Pahalgam ਹਮਲੇ ਤੋਂ ਬਾਅਦ ਹੁਣ ਤੱਕ ਭਾਰਤ ਦੇ ਵੱਲੋਂ ਕੁਝ ਪ੍ਰੀਵੈਂਟਿਵ ਮੇਜਰਸ ਲਏ ਗਏ ਸੀ, ਜਿਸ ਦੇ ਵਿੱਚ ਪਾਕਿਸਤਾਨ ਦੇ ਨਾਲ ਇੰਡਸ ਵਾਟਰ ਟਰੀਟੀ ਨੂੰ ਹੋਲਡ ਕਰਨਾ ਇੱਕ ਵੱਡਾ ਮੁੱਦਾ ਸੀ, ਉਹਨੂੰ ਸਸਪੈਂਡ ਕਰਨਾ ਇੱਕ ਵੱਡਾ ਮੁੱਦਾ ਸੀ। ਪਰ ਉਸ ਤੋਂ ਬਾਅਦ ਹੁਣ ਪਾਕਿਸਤਾਨ ਦੇ ਵੱਲੋਂ ਵੀ ਵੱਡੇ ਪ੍ਰੀਵੈਂਟਿਵ ਮੇਜਰ ਮੇਜਰਸ ਕਹਿ ਲਈਏ ਜਾਂ ਕਹਿ ਦਈਏ ਕਿ ਜਵਾਬ ਜਿਹੜਾ ਪਾਕਿਸਤਾਨ ਦੇ ਵੱਲੋਂ ਦੇ ਦਿੱਤਾ ਗਿਆ। ਪਾਕਿਸਤਾਨ ਵੱਲੋਂ ਵੀ ਕੁਝ ਫੈਸਲੇ ਕਰ ਲਏ ਗਏ ਆ। ਉਹ ਉਹਨਾਂ ਫੈਸਲਿਆਂ ਦੇ ਵਿੱਚ ਕੁਝ ਫੈਸਲੇ ਤਾਂ ਇਸ ਤਰ੍ਹਾਂ ਦੇ ਨੇ ਜਿਹੜੇ ਸਿੱਧੇ ਤੌਰ ਦੇ ਉੱਤੇ ਭਾਰਤ ਅਤੇ ਪਾਕਿਸਤਾਨ ਦੇ ਕੂਟਨੀਤਿਕ ਸਬੰਧਾਂ ਦੇ ਵਿੱਚ ਦਰਾਰ ਬਣ ਸਕਦੇ ਆ ਜਾਂ ਫਿਰ ਮੁਸ਼ਕਲਾਂ ਹੋਰ ਤੀਵਰ ਕਰ ਸਕਦੇ ਨੇ। ਇੰਡਸ ਵਾਟਰ ਟਰੀਟੀ ਨੂੰ ਸਸਪੈਂਡ ਕਰਨਾ ਪਾਣੀ ਨੂੰ ਰੋਕਣਾ ਨਹੀਂ ਸੀ, ਉਸ ਦਾ ਮਤਲਬ ਪਾਣੀ ਨੂੰ ਨਿਰੰਤਰ ਔਰ ਪੂਰਨ ਤੌਰ ਦੇ ਉੱਤੇ ਰੋਕਣਾ ਨਹੀਂ ਸੀ। ਪਰ ਦੂਸਰੇ ਪਾਸੇ ਪਾਕਿਸਤਾਨ ਦੇ ਵੱਲੋਂ ਵੱਡਾ ਫੈਸਲਾ ਇੱਕ ਲੈ ਲਿਆ ਗਿਆ ਜਿਹੜਾ ਭਾਰਤ ਅਤੇ ਪਾਕਿਸਤਾਨ ਵਾਸਤੇ ਵਿਵਾਦ ਬਣ ਸਕਦਾ, ਮਸਲਾ ਬਣ ਸਕਦਾ। ਦਰਅਸਲ ਭਾਰਤ ਵਾਂਗ ਪਾਕਿਸਤਾਨ ਵੱਲੋਂ ਵੀ ਹੁਣ ਕੁਝ ਫੈਸਲੇ ਲਏ ਗਏ ਨੇ। ਸ਼ਾਹਬਾਜ਼ ਸ਼ਰੀਫ ਦੇ ਵੱਲੋਂ ਕੌਮੀ ਸੁਰੱਖਿਆ ਕਮੇਟੀ ਐਨ ਐਸ ਸੀ ਦੀ ਮੀਟਿੰਗ ਲਈ ਗਈ ਔਰ ਉਸ ਦੇ ਵਿੱਚ ਇਹ ਫੈਸਲੇ ਲਏ ਗਏ ਨੇ। ਸ਼ਿਮਲਾ ਸਮਝੌਤਾ ਪਾਕਿਸਤਾਨ ਨੇ ਮੁਅੱਤਲ ਕੀਤਾ। ਇੰਡਸ ਵਾਟਰ ਟਰੀਟੀ ਦੀ ਮੁਅੱਤਲੀ ਜੰਗੀ ਕਾਰਵਾਈ ਘੋਸ਼ਿਤ ਕੀਤੀ ਹੈ। ਭਾਰਤੀ ਉਡਾਣਾਂ ਲਈ ਆਪਣਾ ਏਅਰ ਸਪੇਸ ਯਾਨੀ ਕਿ ਹਵਾਈ ਖੇਤਰ ਬੰਦ ਕਰ ਦਿੱਤਾ ਹੈ। ਸਿੱਖ ਸ਼ਰਧਾਲੂਆਂ ਨੂੰ ਛੱਡ ਕੇ ਸਾਰਕ ਵੀਜ਼ਾ ਯੋਜਨਾ ਦੇ ਤਹਿਤ ਜਿਹੜੇ ਵੀਜ਼ਾਸ ਜਾਰੀ ਕੀਤੇ ਗਏ ਸੀ ਭਾਰਤੀਆਂ ਨੂੰ, ਉਹ ਵੀਜ਼ਾਸ ਰੱਦ ਕਰ ਦਿੱਤੇ ਗਏ ਨੇ। ਇਸ ਤੋਂ ਇਲਾਵਾ ਸਾਰੇ ਹੁੰਦੇ ਵਪਾਰ ਜਿਹੜੇ ਨੇ ਉਹ ਰੋਕ ਦਿੱਤੇ ਗਏ, ਉਹਨਾਂ ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ। ਪਾਕਿਸਤਾਨ ਦੇ ਵਿੱਚ ਭਾਰਤੀ ਹਾਈ ਕਮਿਸ਼ਨ ਦੇ ਵੱਲੋਂ ਤਾਇਨਾਤ ਸਲਾਹਕਾਰਾਂ ਨੂੰ ਜਲਦ ਤੋਂ ਜਲਦ ਪਾਕਿਸਤਾਨ ਛੱਡਣ ਦਾ ਅਲਟੀਮੇਟਮ ਦੇ ਦਿੱਤਾ ਗਿਆ। ਔਰ ਖਾਸ ਤੌਰ ਦੇ ਉੱਤੇ ਇਸ ਦੇ ਵਿੱਚ ਜੇ ਗੱਲ ਕਰੀਏ, ਜਿਹੜਾ ਸ਼ਿਮਲਾ ਐਗਰੀਮੈਂਟ ਹੈਗਾ ਉਸ ਨੂੰ ਹੋਲਡ ਕਰ ਲੈਣਾ ਜਾਂ ਉਸ ਨੂੰ ਮੁਅੱਤਲ ਕਰ ਦੇਣਾ, ਇਹ ਆਪਣੇ ਆਪ ਦੇ ਵਿੱਚ ਤਣਾਅਪੂਰਵਕ ਸਥਿਤੀ ਕ੍ਰੀਏਟ ਕਰ ਦਿੰਦਾ ਹੈ, ਕਿਉਂਕਿ ਇੱਕ ਪਾਸੇ ਇੰਡਸ ਵਾਟਰ ਟਰੀਟੀ ਹੈ, ਇੱਕ ਪਾਸੇ ਪਾਣੀਆਂ ਦਾ ਮਸਲਾ ਹੈ ਔਰ ਦੂਸਰੇ ਪਾਸੇ ਐਲ ਓ ਸੀ ਦਾ ਮਸਲਾ ਆ। ਇੰਡਸ ਵਾਟਰ ਟਰੀਟੀ ਪਾਣੀਆਂ ਨੂੰ ਅੱਗੇ ਵੱਲ ਨੂੰ ਧੱਕਦੀ ਆ, ਅੱਗੇ ਵੱਲ ਨੂੰ ਲਿਜਾਂਦੀ ਹੈ, ਪਾਕਿਸਤਾਨ ਦੇ ਨਾਲ ਭਾਰਤ ਦੇ ਪਾਣੀਆਂ ਦੀ ਜਿਹੜੀ ਵੰਡ ਹੈ ਉਹ ਨਿਰਧਾਰਤ ਕਰਦੀ ਹੈ। ਤੇ ਸ਼ਿਮਲਾ ਸਮਝੌਤਾ ਜਿਹੜਾ ਹੈ ਉਹ ਪਾਕਿਸਤਾਨ ਅਤੇ ਹਿੰਦੁਸਤਾਨ ਦੇ ਵਿਚਾਲੇ ਜਿਹੜੀ ਐਲ ਓ ਸੀ ਹੈ, ਖਾਸ ਤੌਰ ਦੇ ਉੱਤੇ ਕਸ਼ਮੀਰ ਦੇ ਵਿੱਚ ਜਿਹੜੀ ਐਲ ਓ ਸੀ ਹੈ, ਉਹਦੇ ਉੱਤੇ ਸ਼ਾਂਤੀ ਕਾਇਮ ਕਰਨ ਦਾ ਜਿਹੜਾ ਉਹ ਸੁਨੇਹਾ ਦਿੰਦੀ ਰਹੀ ਹੈ। ਪਰ ਇਹ ਐਗਰੀਮੈਂਟ ਹੁਣ ਮੁਅੱਤਲ ਕਰ ਦਿੱਤਾ ਗਿਆ। ਇਹਦੇ ਹਾਲਾਤ ਹੈਰਾਨੀਜਨਕ ਹੋ ਸਕਦੇ ਨੇ, ਇਸ ਵਾਸਤੇ ਹੁਣ ਲਗਾਤਾਰ ਸਰਕਾਰਾਂ ਜਿਹੜੀਆਂ ਨੇ ਉਹ ਕੂਟਨੀਤਿਕ ਰਾਹ ਅਖਤਿਆਰ ਕਰ ਰਹੀਆਂ ਨੇ।